ਤੁਹਾਡੇ ਜਵਾਕਾਂ ਨੂੰ ਪੜ੍ਹਾ ਰਹੇ ਆ, ਤੇਰਾ ਗੇ ਬਣਨ ਨੂੰ ਜੀ ਕਰਦਾ, ਟੈਂਪੂ ਬਣਨ ਨੂੰ ਜੀ ਕਰਦਾ? ਤੁਹਾਡੇ ਜਵਾਕਾਂ ਨੂੰ ਪੜ੍ਹਾ ਰਹੇ ਆ, ਤੇਰਾ ਸਮਲਿੰਗੀ ਬਣਨ ਨੂੰ ਜੀ ਕਰਦਾ, ਕੁੜੀ ਨਾਲ ਕੁੜੀ ਵਿਆਹ, ਮੁੰਡੇ ਨਾਲ ਮੁੰਡੇ ਨੂੰ ਵਿਆਹ ਕਰਾਉਣ ਨੂੰ ਜੀ ਕਰਦਾ, ਜੈਂਡਰ ਚੇਂਜ ਕਰਨ ਨੂੰ ਜੀ ਕਰਦਾ ਵੀ ਕੁੜੀ ਨੂੰ ਮੁੰਡਾ ਬਣਾ ਦਿਓ ਤੇ ਮੁੰਡਾ ਕੁੜੀ ਬਣ ਜੇ। ਆ ਸੰਜੇ ਬਾਂਗੜ, ਮਸ਼ਹੂਰ ਕ੍ਰਿਕਟਰ ਭਾਰਤ ਦਾ, ਉਹਦਾ ਇੱਕੋ ਇੱਕ ਮੁੰਡਾ ਕੁੜੀ ਬਣ ਗਿਆ। ਲੈ, ਉਹ ਕਹਿੰਦਾ ਹੁਣ ਮੈਂ ਕੀ ਕਰਾਂ? ਕਹਿੰਦਾ ਮੇਰਾ ਮਰਨ ਨੂੰ ਜੀ ਕਰਦਾ। ਆ ਐਲਨ ਮਸਕ, ਦੁਨੀਆ ਦਾ ਅਮੀਰ ਬੰਦਾ, ਉਹਦਾ ਮੁੰਡਾ ਵੀ ਕੁੜੀ ਬਣ ਗਿਆ। ਕੁੜੀ ਨਹੀਂ ਬਣ ਗਿਆ, ਟੈਂਪੂ ਬਣ ਗਿਆ। ਹੱਸਣ ਵਾਲੀ ਗੱਲ ਨਹੀਂ ਬਾਈ, ਇਹ ਦਿਖਾਉਣ ਦਾ ਸਾਡਾ। ਤੁਸੀਂ ਭੱਜ ਕੇ ਕਿੱਥੇ ਜਾਓਗੇ ਯਾਰ? ਭੱਜੋ, ਭੱਜ ਲਓ, ਛੱਡ ਦਿਓ ਪੰਜਾਬ, ਵੇਚੋ ਜ਼ਮੀਨਾਂ, ਜਾਓ ਕੈਨੇਡਾ, ਅਮਰੀਕਾ, ਦੇਖੋ ਹਾਲਾਤ ਤੁਹਾਡੇ ਕੀ ਨੇ। ਇੰਗਲੈਂਡ ਮੁੰਡਾ ਰਾਜਵੀਰ ਮੈਨੂੰ ਪਰਸੋਂ ਰਾਤ ਨੂੰ ਘੰਟਾ ਰੋਈ ਗਿਆ ਫੋਨ ਤੇ ਗੱਲ ਕਰਕੇ। ਕਹਿੰਦਾ ਬਈ ਉਹ ਹੱਥ ਬੰਨ੍ਹਾ ਲਾ, ਕਹਿੰਦਾ ਇੱਥੇ ਲੋਕਾਂ ਨੂੰ ਅਪੀਲ ਕਰੋ, ਕੁੜੀਆਂ ਨਾ ਭੇਜੋ ਕੱਲੀਆਂ ਇੰਗਲੈਂਡ 'ਚ। ਸਾਡੀਆਂ ਕੁੜੀਆਂ ਸੜਕਾਂ ਤੇ ਐਂ ਖੜੀਆਂ ਹੁੰਦੀਆਂ ਜਿਵੇਂ ਦਿੱਲੀ ਜੀਬੀ ਰੋਡ ਤੇ ਕੁੜੀਆਂ ਖੜੀਆਂ ਨੇ। ਇਹ ਗੱਲ ਕਈਆਂ ਨੂੰ ਚੁਭੂਗੀ ਮੇਰੀ। ਸੋਚ ਲਓ ਕਿੱਥੋਂ ਕਿੱਧਰ ਨੂੰ ਤੁਰ ਗਏ ਯਾਰ ਅਸੀਂ। ਅਸੀਂ ਇੱਜ਼ਤਾਂ ਅਣਖਾਂ ਖਾਤਰ ਮਰਨ ਵਾਲੇ ਲੋਕ, ਜਾਨਾਂ ਦੇਣ ਵਾਲੇ ਲੋਕ, ਕੁਰਬਾਨੀਆਂ ਕਰਨ ਵਾਲੇ ਲੋਕ ਯਾਰ। ਅੱਜ ਆਪਣੀਆਂ ਇੱਜ਼ਤਾਂ ਅਣਖਾਂ ਸਾਰੀਆਂ ਦਾਅ ਤੇ ਲਾਤੀਆਂ, ਨੰਗੇ ਹੋਣ ਲੱਗ ਗਏ, ਜਿਸਮ ਵੇਚਣ ਲੱਗ ਗਏ ਯਾਰ। ਸਰਕਾਰਾਂ ਨੂੰ ਆਪਾਂ ਦੋਸ਼ ਦਿੰਦੇ ਆ, ਪ੍ਰਬੰਧ ਨੂੰ ਦੋਸ਼ ਦਿੰਦੇ ਆ, ਲੀਡਰਾਂ ਨੂੰ ਮਾੜਾ ਕਹਿੰਦੇ ਆ। ਅਸੀਂ ਕੀ ਕਰਦੇ ਆ? ਐਤਕੀ ਸਰਪੰਚੀ ਵੇਲੇ ਦਾਰੂ ਕਿੰਨੇ ਦੀ ਪੀਤੀ ਆ ਸਰਪੰਚਾਂ ਤੋਂ, ਐਂ ਦੱਸੋ। 20-20, 30-30 ਲੱਖ ਦੀ ਦਾਰੂ ਪੀ ਗਏ ਸਰਪੰਚਾਂ ਕੋਲੋਂ ਲੋਕ। ਆਪਾਂ ਕਹਿੰਦੇ ਪਿੰਡ ਨਸ਼ਾ ਮੁਕਤ ਕਰਨਾ, ਨਸ਼ਾ ਵਿਕਣ ਨਹੀਂ ਦੇਣਾ। ਪੀਤੀ ਆ ਕਿ ਨਹੀਂ? ਤੁਹਾਡੇ ਪਿੰਡ ਚੱਲਿਆ ਉਹ ਕੰਮ ਕਿ ਚੱਲਿਆ ਨਹੀਂ? ਹੈਂ? ਦੱਸ। ਮੈਂ ਮਾਨਸਾ ਗਿਆ, ਇੱਕ ਸਰਪੰਚੀ ਚੋਣ ਲੜੇ ਮੁੰਡਾ, ਹੁਣ ਉਹਦੀ ਮੈਂ ਗੱਲ ਸੁਣ ਕੇ ਹੈਰਾਨ ਰਹਿ ਗਿਆ। ਕਹਿੰਦਾ ਬਾਈ ਆ ਤੇਰੇ ਮੂਹਰੇ ਮੂਹਰੇ 20-25 ਮਿੰਟ ਗੁਰਸਿੱਖ ਬੰਦਾ ਮੈਥੋਂ 15 ਬੋਤਲਾਂ ਲੈ ਕੇ ਗਿਆ ਘਰ ਦੀ ਕੱਢੀ ਦੀਆਂ। ਮੈਂ ਗੁਰਸਿੱਖ ਵੀ ਪੀਣ ਲੱਗ ਗਿਆ? ਕਹਿੰਦਾ ਪੀਂਦਾ ਤਾਂ ਕਾਹਨੂੰ ਐ। ਉਹ ਕਹਿੰਦਾ ਕਮੈਨ ਲੱਗਣੀ ਆ, ਬੰਦੇ ਬੁੰਦੇ ਆਉਣਗੇ, ਉਹਨਾਂ ਨੂੰ ਪਿਆ ਦਾਂਗੇ। ਸਾਡਾ ਕਿਰਦਾਰ ਕਿੱਥੇ ਰਹਿ ਗਿਆ ਯਾਰ? ਕਿੱਥੇ ਖੜ ਗਏ ਜਾ ਕੇ ਅਸੀਂ ਯਾਰ? ਇੱਕ ਦਿਨ ਸਰੀ ਸਕੂਲ ਦੇ ਮੂਹਰੇ ਇਕੱਠ ਕੈਨੇਡਾ 'ਚ, ਬਹੁਤ ਵੱਡਾ ਇਕੱਠ। ਕਿਸੇ ਮੁੰਡੇ ਨੇ ਮੈਨੂੰ ਵੀਡੀਓ ਕਾਲ ਲਾ ਲਈ, ਕਹਿੰਦਾ ਬਾਈ ਆਹ ਇਕੱਠ ਆਪਣੇ ਪੰਜਾਬੀਆਂ ਦਾ, 4-5 ਹਜ਼ਾਰ ਬੰਦਾ ਝੰਡੇ ਚੱਕੀ ਫਿਰਦਾ ਸਕੂਲ ਦੇ ਮੂਹਰੇ। ਮੈਂ ਇਹ ਕਾਹਦਾ ਰੌਲਾ ਇੱਥੇ? ਕਹਿੰਦਾ ਬਾਈ ਸਾਡੇ ਜਵਾਕਾਂ ਨੂੰ ਕੁੱਤੇ ਬਿੱਲੇ ਬਣਾ ਰਹੇ ਆ, ਸਕੂਲ 'ਚ ਪੜ੍ਹਾ ਰਹੇ ਨੇ ਜਵਾਕਾਂ ਨੂੰ ਵੀ ਤੇਰਾ ਕੁੱਤਾ ਬਣਨ ਨੂੰ ਜੀ ਕਰਦਾ, ਤੇਰਾ ਬਿੱਲੀ ਬਣਨ ਨੂੰ ਜੀ ਕਰਦਾ। ਤੁਹਾਡੇ ਜਵਾਕਾਂ ਨੂੰ ਪੜ੍ਹਾ ਰਹੇ ਆ, ਤੇਰਾ ਗੇ ਬਣਨ ਨੂੰ ਜੀ ਕਰਦਾ, ਟੈਂਪੂ ਬਣਨ ਨੂੰ ਜੀ ਕਰਦਾ? ਤੁਹਾਡੇ ਜਵਾਕਾਂ ਨੂੰ ਪੜ੍ਹਾ ਰਹੇ ਆ, ਤੇਰਾ ਸਮਲਿੰਗੀ ਬਣਨ ਨੂੰ ਜੀ ਕਰਦਾ, ਕੁੜੀ ਨਾਲ ਕੁੜੀ ਵਿਆਹ, ਮੁੰਡੇ ਨਾਲ ਮੁੰਡੇ ਨੂੰ ਵਿਆਹ ਕਰਾਉਣ ਨੂੰ ਜੀ ਕਰਦਾ, ਜੈਂਡਰ ਚੇਂਜ ਕਰਨ ਨੂੰ ਜੀ ਕਰਦਾ ਵੀ ਕੁੜੀ ਨੂੰ ਮੁੰਡਾ ਬਣਾ ਦਿਓ ਤੇ ਮੁੰਡਾ ਕੁੜੀ ਬਣ ਜੇ। ਆ ਸੰਜੇ ਬਾਂਗੜ, ਮਸ਼ਹੂਰ ਕ੍ਰਿਕਟਰ ਭਾਰਤ ਦਾ, ਉਹਦਾ ਇੱਕੋ ਇੱਕ ਮੁੰਡਾ ਕੁੜੀ ਬਣ ਗਿਆ। ਲੈ, ਉਹ ਕਹਿੰਦਾ ਹੁਣ ਮੈਂ ਕੀ ਕਰਾਂ? ਕਹਿੰਦਾ ਮੇਰਾ ਮਰਨ ਨੂੰ ਜੀ ਕਰਦਾ।
ਆ ਐਲਨ ਮਸਕ ਦੁਨੀਆ ਦਾ ਅਮੀਰ ਬੰਦਾ ਆ, ਫੇਸਬੁੱਕਾਂ ਦਾ ਮਾਲਕ, ਟਵਿੱਟਰਾਂ ਦਾ ਮਾਲਕ, ਵਟਸਐਪਾਂ ਦਾ ਮਾਲਕ, ਉਹਦਾ ਮੁੰਡਾ ਵੀ ਕੁੜੀ ਬਣ ਗਿਆ। ਕੁੜੀ ਨਹੀਂ ਬਣ ਗਿਆ, ਟੈਂਪੂ ਬਣ ਗਿਆ। ਹੱਸਣ ਵਾਲੀ ਗੱਲ ਨਹੀਂ ਬਾਈ, ਇਹ ਦੁਖਾਂਤ ਆ ਸਾਡਾ। ਤੁਸੀਂ ਭੱਜ ਕੇ ਕਿੱਥੇ ਜਾਓਗੇ ਯਾਰ? ਭੱਜੋ, ਭੱਜ ਲਓ, ਛੱਡ ਦਿਓ ਪੰਜਾਬ, ਵੇਚੋ ਜ਼ਮੀਨਾਂ, ਜਾਓ ਕੈਨੇਡਾ ਅਮਰੀਕਾ, ਦੇਖੋ ਹਾਲਾਤ ਤੁਹਾਡੇ ਕੀ ਨੇ। ਇੰਗਲੈਂਡ ਮੁੰਡਾ ਰਾਜਵੀਰ ਮੈਨੂੰ ਪਰਸੋਂ ਰਾਤ ਨੂੰ ਘੰਟਾ ਰੋਈ ਗਿਆ ਫੋਨ ਤੇ ਗੱਲ ਕਰਕੇ। ਕਹਿੰਦਾ ਬਈ ਉਹ ਹੱਥ ਬਣਾ ਲਾਓ, ਕਹਿੰਦਾ ਇੱਥੇ ਲੋਕਾਂ ਨੂੰ ਅਪੀਲ ਕਰੋ ਕੁੜੀਆਂ ਨਾ ਭੇਜੋ ਕੱਲੀਆਂ ਇੰਗਲੈਂਡ 'ਚ। ਸਾਡੀਆਂ ਕੁੜੀਆਂ ਸੜਕਾਂ ਤੇ ਐਂ ਖੜੀਆਂ ਹੁੰਦੀਆਂ ਜਿਵੇਂ ਦਿੱਲੀ ਜੀਬੀ ਰੋਡ ਤੇ ਕੁੜੀਆਂ ਖੜੀਆਂ ਨੇ। ਇਹ ਗੱਲ ਕਈਆਂ ਨੂੰ ਚੁਭੂਗੀ ਮੇਰੀ। ਸੋਚ ਲਓ ਕਿੱਥੋਂ ਕਿੱਧਰ ਨੂੰ ਤੁਰ ਗਏ ਯਾਰ ਅਸੀਂ। ਅਸੀਂ ਇੱਜ਼ਤਾਂ ਅਣਖਾਂ ਖਾਤਰ ਮਰਨ ਵਾਲੇ ਲੋਕ, ਜਾਨਾਂ ਦੇਣ ਵਾਲੇ ਲੋਕ, ਕੁਰਬਾਨੀਆਂ ਕਰਨ ਵਾਲੇ ਲੋਕ ਯਾਰ। ਅੱਜ ਆਪਣੀਆਂ ਇੱਜ਼ਤਾਂ ਅਣਖਾਂ ਸਾਰੀਆਂ ਦਾਅ ਤੇ ਲਾਤੀਆਂ, ਨੰਗੇ ਹੋਣ ਲੱਗ ਗਏ, ਜਿਸਮ ਵੇਚਣ ਲੱਗ ਗਏ ਯਾਰ। ਸਿਰਫ ਰਾਤ ਦੀ ਦਾ ਕੈਨੇਡਾ, ਅਮਰੀਕਾ, ਇੰਗਲੈਂਡ ਦੀ ਦਾ ਪੈਸਾ ਦਿਖਦਾ ਕੱਲਾ ਯਾਰ। ਕੀ ਲੋੜ ਆ? ਮੈਂ 200 ਮੀਲ ਤੋਂ ਆਇਆ ਬਾਈ। ਆਹ ਤੋਜ ਬੈਠਾ, ਸੁੱਚਾ ਸੂਰਮਾ ਫਿਲਮ ਲਾਈ ਬੰਦੇ ਨੇ, ਹਿੱਟ ਗਈ ਹੈ। 10 ਫਿਲਮ ਵਾਲੇ ਹੋਰ ਤੁਰੇ ਫਿਰਦੇ ਨੇ ਮਗਰ ਪ੍ਰੋਡਿਊਸਰ ਵੀ ਅਸੀਂ ਪੈਸੇ ਲਾਉਣੇ ਆ, 50 ਕਲਾਕਾਰ ਫਿਰਦੇ ਵੀ ਅਸੀਂ ਆਇਆ ਬਾਈ ਤਿਆਰ ਆ ਫਿਲਮ ਬਣਾ ਕੇ। ਇਹਦਾ ਅਰਬਾਂ ਰੁਪਈਆ ਕਮਾ ਕੇ ਮੌਜ ਨਾਲ ਬੰਬੇ ਵਜੇ ਜਾ ਕੇ, ਉਹ ਬੰਬੇ ਛੱਡ ਕੇ ਆਇਆ ਬੰਦਾ। ਬਾਬੂ ਸਿੰਘ ਮਾਨ ਦਾ ਸੁਣਿਆ ਹੀ ਆ, ਚੁੰਗੀ ਬੱਕਰੀ ਬਣਾਤਾ, ਡਾਕਾ ਮਾਰੀ ਹੋਈ ਅਮਲੀ ਨਾਲ, ਹੈਂ। ਉਹਨਾਂ ਗੀਤਾਂ ਦਾ ਰਚੇਤਾ ਜਾਂ ਹੋਰ ਮਹਾਨ ਰਚਨਾ ਉਹ ਬੰਦੇ ਨੇ ਲਿਖੀਆਂ, ਉਹਨਾਂ ਦਾ ਮੁੰਡਾ ਭਾਈ ਇਹ, ਕਹਿੰਦੇ ਉਹਨੂੰ ਪਤਾ ਵੀ ਨਹੀਂ ਹੋਣਾ ਸ਼ਾਇਦ। ਮਾਨ ਮਰਾਲਾ ਵਾਲੇ ਦਾ ਸ਼ਰੀਕ ਨੇ ਬਾਹਲੇ ਗੀਤ ਗਾਏ ਉਹਨਾਂ ਦੇ। ਸੋ ਬਾਈ ਬੇਨਤੀ ਇੰਨੀ ਆ ਯਾਰ, ਅੱਜ ਤਾਂ ਕਲਪੀ ਜਾਂਦੇ ਆ, ਪਿੱਟੀ ਜਾਂਦੇ ਆ, ਬਹੁਤ ਚਿਰ ਤੋਂ ਦਿਨ ਰਾਤ ਤੁਰੇ ਫਿਰਦੇ ਆ ਬਾਈ ਵੀ ਆ ਜਾਓ, ਨਾ ਜ਼ਮੀਨਾਂ ਵੇਚ ਕੇ ਭੱਜੋ, ਨਾ ਭੱਜੋ, ਆਪਦੀ ਧਰਤੀ ਛੱਡ ਕੇ ਆਪਦੀ ਮਾਂ ਤੋਂ ਭਗੌੜੇ ਹੋ ਕੇ ਕਿਤੇ ਢੋਈ ਨਹੀਂ ਮਿਲਣੀ, ਜਿੱਥੇ ਮਰਜ਼ੀ ਭੱਜੋ। ਅਸੀਂ ਕਦੇ ਛੱਡੇ ਨਹੀਂ, ਬਾਹਲੇ ਕਹਿ ਦਿੰਦੇ ਆ ਪ੍ਰਬੰਧ ਮਾੜਾ, ਸਰਕਾਰਾਂ ਮਾੜੀਆਂ ਨੇ, ਅਸੀਂ ਤਾਂ ਜਾਂਦੇ ਆ। ਪਹਿਲੀ ਗੱਲ ਆ ਸਰਕਾਰਾਂ ਨੂੰ ਆਪਾਂ ਦੋਸ਼ ਦਿੰਦੇ ਆ, ਪ੍ਰਬੰਧ ਨੂੰ ਦੋਸ਼ ਦਿੰਦੇ ਆ, ਲੀਡਰਾਂ ਨੂੰ ਮਾੜਾ ਕਹਿੰਦੇ ਆ। ਅਸੀਂ ਕੀ ਕਰਦੇ ਆ? ਐਤਕੀ ਸਰਪੰਚੀ ਵੇਲੇ ਦਾਰੂ ਕਿੰਨੇ ਦੀ ਪੀਤੀ ਆ ਸਰਪੰਚਾਂ ਤੋਂ, ਮੈਂ ਦੱਸੋ। 20-20, 30-30 ਲੱਖ ਦੀ ਦਾਰੂ ਪੀ ਗਏ ਸਰਪੰਚਾਂ ਕੋਲੋਂ ਲੋਕ। ਆਪਾਂ ਕਹਿੰਦੇ ਪਿੰਡ ਨਸ਼ਾ ਮੁਕਤ ਕਰਨਾ, ਨਸ਼ਾ ਵਿਕਣ ਨਹੀਂ ਦੇਣਾ। ਪੀਤੀ ਆ ਕਿ ਨਹੀਂ? ਤੁਹਾਡੇ ਪਿੰਡ ਚੱਲਿਆ ਉਹ ਕੰਮ ਕਿ ਚੱਲਿਆ ਨਹੀਂ? ਹੈਂ ਦੱਸ। ਮੈਂ ਮਾਨਸਾ ਗਿਆ, ਇੱਕ ਸਰਪੰਚੀ ਚੋਣ ਲੜੇ ਮੁੰਡਾ, ਹੁਣ ਉਹਦੀ ਮੈਂ ਗੱਲ ਸੁਣ ਕੇ ਹੈਰਾਨ ਰਹਿ ਗਿਆ। ਕਹਿੰਦਾ ਬਾਈ ਆ ਤੇਰੇ ਮੂਹਰੇ ਮੂਹਰੇ 20-25 ਮਿੰਟ ਗੁਰਸਿੱਖ ਬੰਦਾ ਮੈਥੋਂ 15 ਬੋਤਲਾਂ ਲੈ ਕੇ ਗਿਆ ਘਰ ਦੀ ਕੱਢੀ ਦੀਆਂ। ਮੈਂ ਗੁਰਸਿੱਖ ਵੀ ਪੀਣ ਲੱਗ ਗਿਆ। ਕਹਿੰਦਾ ਪੀਂਦਾ ਤਾਂ ਕਾਹਨੂੰ ਐ, ਉਹ ਕਹਿੰਦਾ ਕਮੈਨ ਲੱਗਣੀਆਂ, ਬੰਦੇ ਬੁੰਦੇ ਆਉਣਗੇ ਉਹਨਾਂ ਨੂੰ ਪਿਆ ਦਾਂਗੇ। ਸਾਡਾ ਕਿਰਦਾਰ ਕਿੱਥੇ ਰਹਿ ਗਿਆ ਯਾਰ? ਕਿੱਥੇ ਖੜ ਕੇ ਜਾ ਕੇ ਅਸੀਂ ਯਾਰ? ਮੁਫਤ ਜ਼ਹਿਰ ਵੀ ਦੇ ਦੇ ਸਾਨੂੰ, ਗੁੜ ਤੇ ਲਪੇਟ ਕੇ ਵੀ ਤਿਆਰ ਆ ਵੀ ਕੋਈ ਗੱਲ ਨਹੀਂ, ਲਿਆ ਮੁਫਤ ਲਈ ਖਾ ਜਾਂਗੇ, ਮਰਨਾ ਗਾਹਾਂ ਦੇਖੀ ਜੂ, ਮਰਾਂਗੇ ਕਿ ਜਾਵਾਂਗੇ ਗਾਹਾਂ ਦੇਖਾਂਗੇ। ਤਾਂ ਚੱਲ ਵੀ ਇਹ ਚੰਗੀ ਗੱਲ ਸੁਣਨ ਨੂੰ ਤਿਆਰ ਨਹੀਂ। ਐਸੇ ਗਾਉਣ ਵਾਲੀ ਆਈ ਹੁੰਦੀ ਨਾ ਕੋਈ ਤੇ ਜਾਂ ਆਰਕੈਸਟਰਾ ਲਾਈ ਹੁੰਦੀ, ਚਾਹੇ ਰਾਤ ਤੱਕ ਖੜਾਈ ਰੱਖਦੇ ਆ, ਅੱਡੀਆਂ ਚੱਕ ਕੇ ਐਂ ਖੜੇ ਰਹਿੰਦੇ, ਉੱਤੋਂ ਦੀ ਉਹ ਦੇਖਦੇ। ਇਹੀ ਦੁਖਾਂਤ ਆ ਸਾਡਾ, ਸਹੀ ਗੱਲ ਦੇ ਉੱਤੇ, ਹੱਕ ਦੇ ਉੱਤੇ, ਸੱਚ ਦੇ ਉੱਤੇ ਖੜਨੋਂ ਹਟ ਕੇ, ਲੜਨੋਂ ਹਟ ਕੇ।
ਕਿਤੇ ਇਹ ਨਾ ਹੋਵੇ ਪੰਜਾਬੀਓ ਕਿ ਆਉਣ ਵਾਲੀਆਂ ਨਸਲਾਂ ਦੇ ਅਸੀਂ ਕਾਤਲ ਬਣ ਗਏ ਆ। ਉਹ ਸਾਨੂੰ ਇਤਿਹਾਸ ਲਿਖੇ ਕਿ ਇੱਕ ਪੀੜ੍ਹੀ ਸੀਗੀ, ਕਦੇ ਯੋਧੇ ਹੋਏ ਇਸ ਕੌਮ ਦੇ ਅੰਦਰ, ਉਹਨਾਂ ਨੇ ਆਪਣੀਆਂ ਆਉਣ ਵਾਲੀਆਂ ਨਸਲਾਂ ਖਾਤਰ ਜਾਨਾਂ ਕੁਰਬਾਨ ਕਰਤੀਆਂ। ਤੇ ਉਦੋਂ ਬਾਅਦ ਵਾਲੇ ਆਏ, ਕੁੰਡੇ ਲਾਏ, ਘਰਾਂ 'ਚ ਵੜ ਗਏ ਵੀ ਮੌਤ ਨਾ ਆ ਜੇ, ਪਰਚਾ ਨਾ ਹੋ ਜੇ, ਜੇਲ੍ਹ ਨਾ ਹੋ ਜੇ। ਹੁਣ ਇੱਥੇ ਮੈਂ ਹੈਰਾਨ ਆ, ਇੱਥੇ ਆ ਕੇ ਮੈਨੂੰ ਪਤਾ ਲੱਗਿਆ, ਕਹਿੰਦੇ ਕੋਈ ਸੀਆਈਡੀ ਵਾਲਾ ਨਾਂ ਲਿਖਦਾ ਫਿਰਦਾ ਬੰਦਿਆਂ ਦੇ। ਅਸੀਂ ਇੰਨੇ ਜੀ ਦਸੰਬਰ ਜਾਂਦੇ ਆ ਵੀ ਹੈ ਸੀਆਈਡੀ ਦਾ ਨਾਂ ਲਿਖ ਕੇ ਲੈ ਗਿਆ, ਹੋਰ ਨਾ ਨਵਾਂ ਜੱਬ ਪੈ ਜੇ। ਹੁਣ 3 ਦਸੰਬਰ ਤੋਂ ਪਹਿਲਾਂ ਤੁਹਾਡੇ ਨਾਂ ਵੀ ਲਿਖਣਗੇ, ਲਿਸਟਾਂ ਵੀ ਬਣਾਉਣਗੇ। ਕਿਸੇ ਨੂੰ ਸੀਆਈਡੀ ਵਾਲਾ ਦਾ ਫੋਨ ਆਊਗਾ, ਕਿਸੇ ਨੂੰ ਡੀਐਸਪੀ ਕਰੂ, ਕਿਸੇ ਨੂੰ ਐਸਪੀ ਕਰੂ, ਕਿਸੇ ਨੂੰ ਐਸਐਚਓ ਕਰੂਗਾ, ਕਰਨਗੇ। ਹੁਣ ਤੁਸੀਂ ਸੋਚ ਲਓ ਵੀ ਇਹਨਾਂ ਦਾ ਫੋਨ ਤੋਂ ਚੁੱਪ ਕਰਕੇ ਘਰੇ ਬਹਿ ਕੇ ਮਰਨਾ ਹੈ ਕਿ ਲੜ ਕੇ ਆਪਣੇ ਆਪ ਨੂੰ ਬਚਾਉਣਾ ਤੇ ਆਪਣੀਆਂ ਨਸਲਾਂ ਨੂੰ ਬਚਾਉਣਾ। ਤੁਹਾਡੇ ਕੋਲ ਆ ਦੋ ਰਾਹ।